ਅੱਜ ਦੀ ਇਹ ਵੀਡੀਓ Ac ਵਾਲੇ ਵੀਰਾਂ ਵਾਸਤੇ ਬਹੁਤ ਹੀ ਖਾਸ ਹੋਣ ਵਾਲੀ ਹੈ। ਜਿਹੜੇ ਡਕਟ ਵਾਲੇ Ac ਹੁੰਦੇ ਨੇ, ਮੰਨ ਲਓ ਢਾਈ ਟਨ, ਸਾਢੇ ਤਿੰਨ ਟਨ, ਸਾਢੇ ਚਾਰ ਟਨ, ਅੱਠ ਟਨ, ਨੌਂ ਟਨ, ਉਹਨਾਂ ਏਸੀਆਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਾਂਗੇ। ਏਸੀਆਂ ਦੇ ਜਿਹੜੇ ਕਨੈਕਸ਼ਨ ਨੇ ਉਹ ਕਿਵੇਂ ਕੀਤੇ ਜਾਂਦੇ ਨੇ, ਇਹਨਾਂ 'ਚ ਗੈਸ ਕਿਵੇਂ ਪੈਂਦੀ ਹੈਗੀ ਆ, ਉਹ ਸਾਰਾ ਕੁਝ ਤੁਹਾਨੂੰ ਦਿਖਾਉਣੇ ਆ। ਆ ਜਿਹੜਾ ਹੁਣ ਹੈਗਾ Hitachi ਕੰਪਨੀ ਦਾ Ac ਹੈ ਤੇ Hitachi ਕੰਪਨੀ ਦੇ ਇਸ Ac ਦੇ ਜਿਹੜੇ ਉੱਪਰਲੇ ਬੰਨੇ ਪੀ ਸੀ ਬੀ ਲੱਗੀ ਹੁੰਦੀ ਹੈ, ਉਹਦੇ ਕਨੈਕਸ਼ਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ। ਥ੍ਰੀ ਫੇਜ਼ Ac ਹੈ ਤੇ ਇਹਦੇ ਕਨੈਕਸ਼ਨ ਕਿਵੇਂ ਕੀਤੇ ਜਾਂਦੇ ਆ। ਸਾਰੀ ਵੀਡੀਓ ਮਿੱਤਰੋ ਧਿਆਨ ਨਾਲ ਵੇਖਿਓ ਜੇ, ਬਹੁਤ ਹੀ ਜ਼ਿਆਦਾ ਤੁਹਾਡੇ ਕੰਮ ਆਉਣ ਵਾਲੀ ਹੈ। ਤੇ ਸ਼ੁਰੂ ਕਰਦੇ ਆ ਫਿਰ ਅੱਜ ਦੀ ਇਹ ਵੀਡੀਓ। ਬਣੇ ਰਿਹਾ ਜੇ ਆਪਣੀ ਇਸ ਵੀਡੀਓ ਦੇ ਨਾਲ।
ਆ ਵੀਰ ਜੀ ਹੈਗੇ ਤਿੰਨ ਫੇਸ ਦੇ, ਠੀਕ ਹੈ। ਇਹ ਲਾਈਨ ਆਪਣੇ ਹੋ ਗਏ, ਤਿੰਨ ਫੇਸ ਹੋ ਗਏ ਤੇ ਇੱਕ ਨਿਊਟਰਲ ਹੋ ਗਏ।
ਠੀਕ ਹੈ। ਤਿੰਨ ਫੇਸ, ਹਾਂਜੀ।
ਜਦੋਂ ਆਪਾਂ ਮਲਟੀਮੀਟਰ ਲਗਾਉਂਦੇ ਆ, ਠੀਕ ਹੈ ਨਾ, ਪਹਿਲਾ ਇੱਕ ਪੁਆਇੰਟ ਇਹਦਾ ਮਲਟੀਮੀਟਰ ਦਾ ਇੱਥੇ ਲਗਾ ਲੈਣਾ, ਠੀਕ ਹੈ, ਤੇ ਨਿਊਟਰਲ ਆ ਗਈ।
ਹਾਂਜੀ। ਹਾਂ।
ਉਹਦੇ ਬਾਅਦ ਚ ਕੱਲਾ ਫੇਸ ਟੂ ਫੇਸ ਚੈੱਕ ਕਰਨਾ। ਇੱਥੇ ਸਾਰਿਆਂ ਦੇ ਨੀਲੇ ਆਪਣੇ ਇਹਨਾਂ ਪੁਆਇੰਟਾਂ ਤੇ ਢਾਈ ਸੌ ਵੋਲਟੇਜ ਆਣੀ ਚਾਹੀਦੀ ਹੈ।
ਠੀਕ। ਢਾਈ ਸੌ ਵੋਲਟ ਨਿਊਟਰਲ ਦੇ ਨਾਲ ਆਪਾਂ ਇਹਨਾਂ ਨੂੰ ਨਿਊਟਰਲ।
ਹਾਂ, ਨਿਊਟਰਲ ਦੇ, ਹਾਂ, ਇੱਕ ਇੱਕ ਪੁਆਇੰਟ ਨਿਊਟਰਲ ਦੇ ਲਗਾਉਣਾ, ਇੱਕ ਨੀਲੇ ਦੇ ਲਗਾਤਾ। ਇੱਥੇ ਢਾਈ ਸੌ ਆਉਣੀ ਚਾਹੀਦੀ ਆ, ਇੱਥੇ ਆਣੀ ਢਾਈ ਸੌ, ਇੱਥੇ ਆਣੀ ਢਾਈ ਸੌ, ਯਾਨੀ ਦੋ ਸੌ ਤੋਂ ਉੱਪਰ ਜਾਣੀ ਚਾਹੀਦੀ ਹੈ ਪਲੱਸ ਆਪਾਂ ਨੂੰ, ਠੀਕ ਹੈ ਜੀ।
ਠੀਕ ਹੈ। ਠੀਕ ਹੈ। ਠੀਕ। ਠੀਕ ਹੈ, ਹਾਂ।
ਤੇ ਉਹਦੇ ਬਾਅਦ ਜਦੋਂ ਆਪਾਂ ਫੇਸ ਟੂ ਫੇਸ ਲਾਉਂਦੇ ਹਾਂ, ਜਿਵੇਂ ਇੱਕ ਲਾਲ ਤੇ ਲਾਤਾ, ਇੱਕ ਪੀਲੇ ਤੇ ਲਗਾਤੀ ਮਲਟੀਮੀਟਰ ਦਾ ਦੋ ਪੁਆਇੰਟ, ਤੇ ਉਹ ਤੇ ਜਾਣੀ ਆਣੀ ਚਾਹੀਦੀ ਆਪਣੇ ਤਿੰਨ ਸੌ ਅੱਸੀ ਤੇ ਚਾਰ ਸਾਢੇ ਚਾਰ ਸੌ ਦੇ ਵਿੱਚ ਵਿੱਚ, ਠੀਕ ਹੈ ਜੀ।
ਹਾਂ। ਹਾਂ ਹਾਂ। ਸਾਢੇ ਚਾਰ ਸੌ, ਹਾਂ, ਚਾਰ ਸੌ ਚਾਲੀ ਜਿਹੜਾ।
ਉਹਦੇ ਹਾਂ ਚਾਰ ਸੌ ਚਾਲੀ ਵੋਲਟ ਜੀ, ਆ ਇਹਦੇ ਨੀਲੇ ਤੇ ਪੀਲੇ ਦੇ ਵਿੱਚ ਲਾਤੀ, ਯਾਨੀ ਤਿੰਨੋਂ ਫੇਸਾਂ ਦੇ ਵਿੱਚ ਆਪਣੀ ਚਾਰ ਸੌ ਚਾਲੀ ਵੋਲਟ ਜਾਣੀ ਚਾਹੀਦੀ ਹੈ, ਠੀਕ ਹੈ ਜੀ।
ਠੀਕ। ਠੀਕ। ਠੀਕ ਹੈ।
ਉਹਦੇ ਬਾਅਦ ਚੋਂ ਆਪਣੇ ਆ ਗਏ ਇਹ ਪੁਆਇੰਟ, ਇੱਧਰ ਆ ਜਾਓ, ਠੀਕ ਹੈ। ਇਹ ਆ ਗਿਆ ਯੂ ਵੀ ਦਾ ਮਤਲਬ ਆ ਗਿਆ ਅੰਡਰ ਵੋਲਟੇਜ, ਠੀਕ ਹੈ ਜੀ।
ਠੀਕ ਹੈ।
ਅੰਡਰ ਵੋਲਟੇਜ ਆ ਗਿਆ ਮਤਲਬ ਆਪਾਂ ਨੂੰ ਵੋਲਟੇਜ ਨਹੀਂ ਆਉਂਦੀ ਪਈ, ਇੱਥੋਂ ਆਪਣੀ ਸਪਲਾਈ ਜਾਂਦੀ ਪਈ ਆ, ਇੱਥੇ ਕਿਤੇ ਕਾਰਡ ਦੇ ਵਿੱਚ ਕੋਈ ਨੁਕਸ ਆ ਜਾਂ ਇੱਥੇ ਪਟਾਕਾ ਮਾਰਿਆ, ਕੋਈ ਚੀਜ਼ ਗਿਆ, ਇੱਕ ਫੇਸ ਨਹੀਂ ਮਿਲਦਾ ਹੈਗਾ, ਇਹਨੇ ਅੰਡਰ ਵੋਲਟੇਜ ਦੇਣਾ, ਠੀਕ ਹੈ।
ਹਾਂ। ਠੀਕ। ਠੀਕ ਹੈ।
ਉਹਦੇ ਬਾਅਦ ਚ ਓਵਰ ਵੋਲਟੇਜ ਦਾ ਮਤਲਬ ਆ ਗਿਆ ਵੀ ਆਪਾਂ ਨੂੰ ਵੋਲਟੇਜ ਜ਼ਿਆਦਾ ਆਉਂਦੀ ਪਈ ਹੈ, ਹਾਂ ਜ਼ਿਆਦਾ ਆ ਰਹੀ ਹੈ, ਜਿਵੇਂ ਚਾਰ ਸੌ ਚਾਲੀ ਵੋਲਟ ਜੋ ਸਾਢੇ ਚਾਰ ਸੌ ਤੋਂ ਉੱਪਰ ਆ ਰਹੀ ਹੈ, ਪਲੱਸ ਆ ਰਹੀ ਹੈ, ਉਹਦੀ ਹੈ ਇਹ ਆਪਣੀ, ਠੀਕ ਹੈ।
ਜ਼ਿਆਦਾ ਆ ਰਹੀ ਵੋਲਟੇਜ। ਹਾਂ। ਠੀਕ ਹੈ।
ਐਸ ਪੀ ਵੀ ਆਰ ਦਾ ਮਤਲਬ ਆ ਗਿਆ ਸਿੰਗਲ ਫੇਸ ਰਿਵਰਸ ਫੇਸ, ਠੀਕ ਹੈ ਜੀ।
ਵੀ single phase reverse phase ਦਾ ਮਤਲਬ?
single face reverse ਦਾ ਮਤਲਬ ਆ ਗਿਆ ਜਿਵੇਂ ਆਪਾਂ ਇੱਥੋਂ ਆਪਾਂ ਨੂੰ ਥ੍ਰੀ ਫੇਸ ਆਪਾਂ ਨੂੰ ਪ੍ਰੋਪਰ ਮਿਲਦਾ ਪਿਆ, ਇਹਦੇ ਵਿੱਚ ਆਪਾਂ ਨੂੰ ਇੱਕ ਫੇਸ ਨਹੀਂ ਆਉਂਦਾ ਪਿਆ, ਠੀਕ ਹੈ ਜੀ।
ਹਾਂ। ਠੀਕ ਹੈ।
ਜਿਵੇਂ ਹੁਣ ਥ੍ਰੀ ਫੇਸ ਆਪਾਂ ਨੂੰ ਤਿੰਨ ਸੌ ਚਾਲੀ ਤਿੰਨ ਸੌ ਅੱਸੀ ਉਹ ਵੋਲਟੇਜ ਜਦੋਂ ਆਪਣੀ ਪਲੱਸ ਆਉਂਦੀ ਪਈ ਹੈ, ਠੀਕ ਹੈ ਜੀ, ਚਾਰ ਸੌ ਚਾਲੀ ਵੋਲਟੇਜ ਮਿਲਦੀ ਪਈ ਹੈ, ਇਹਦੇ ਵਿੱਚ ਆਪਾਂ ਨੂੰ ਇੱਕ ਲਾਲ ਫੇਸ ਨਹੀਂ ਆਉਂਦਾ ਪਿਆ, ਤਾਂ ਇਹਨੇ ਆਪਣਾ ਅੰਡਾ ਆਪਣਾ ਐਸ ਪੀ ਪੀ ਆਰ ਦਾ ਦੇਣ ਲੱਗ ਜਾਣਾ, ਠੀਕ ਹੈ।
ਹਾਂ। ਹਾਂ। ਠੀਕ ਹੈ, ਵੀ ਇੱਕ ਇਹਨਾਂ 'ਚੋਂ ਫੇਸ ਨਹੀਂ ਆਉਂਦਾ ਪਿਆ।
ਹਾਂ, ਇੱਕ ਫੇਸ ਨਹੀਂ ਆਉਂਦਾ। ਜੇ ਆਈ ਬਾਈ ਚਾਂਸ ਇੱਥੇ ਆਪਣੀ ਇੰਡੀਕੇਸ਼ਨ ਆਈ ਜਾਂਦੀ ਹੈ, ਠੀਕ ਹੈ ਨਾ, ਤੁਸੀਂ ਇੱਥੋਂ ਫੇਸ ਚੇਂਜ ਕਰ ਦੇਣੇ।
ਹਾਂ।
ਜਿਵੇਂ ਆ ਹੁਣ ਦੇਖੋ, ਮੈਂ ਪੀਲੇ ਦੀ ਜਗ੍ਹਾ ਤੇ ਆ ਲਾਲ ਦੀ ਜਗ੍ਹਾ ਤੇ ਇੱਧਰ ਲਗਾਇਆ ਹੋਇਆ, ਪੀਲੇ ਦੀ ਜਗ੍ਹਾ ਤੇ ਨੀਲੇ, ਨੀਲੇ ਦੀ ਜਗ੍ਹਾ ਤੇ ਪੀਲੇ ਵਾਲੀ ਲਗਾਈ ਹੋਈ ਹੈ। ਇਹਦਾ ਮੇਰੀ ਇੱਥੇ ਵੋਲਟੇਜ ਦੀ ਪ੍ਰੋਬਲਮ ਆਉਂਦੀ ਪਈ ਸੀ, ਇਹਦੇ ਕਰਕੇ ਮੈਂ ਫੇਸ ਚੇਂਜ ਕਰਤੇ ਤਾਂ ਓਕੇ ਹੋ ਗਿਆ, ਠੀਕ ਹੈ ਜੀ।
ਠੀਕ ਹੈ। ਠੀਕ ਹੈ। ਹਾਂ।
ਤਾਂ ਇਹੀ ਦਿੱਕਤ ਹੈ ਬਸ, ਇਹ ਦੋ ਰੀਜਨ ਹੈ ਇਹਦੇ, ਹੋਰ ਕੁਝ ਨਹੀਂ ਹੈਗਾ।
ਠੀਕ।
ਤੇ ਇਹਦਾ ਓਵਰਲੋਡ ਦਾ ਇਹਦਾ ਆ ਗਿਆ, ਠੀਕ ਹੈ ਜੀ, ਆਪਣੀ ਗੈਸ ਘੱਟ ਆ, ਇੱਕ ਉਹਦਾ ਆਊਗਾ, ਠੀਕ ਹੈ।
ਠੀਕ ਹੈ।
ਇਹ ਐਲ ਟੂ ਦਾ ਆ ਗਿਆ, ਇਹ ਦੂਆ ਦਾ ਕੰਪਰੈਸਰ ਹੈਗਾ।
ਠੀਕ ਹੈ। ਆ ਜਿਹੜੇ ਆ ਓਵਰਲੋਡ ਦਾ ਇਹ ਹੈਗਾ, ਇਹ ਪਹਿਲਾ ਉਹ।
ਇਹ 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 ਪਹਿਲਾ ਇੱਕ ਕੰਪਰੈਸਰ ਦਾ ਵਾ ਜੀ, ਠੀਕ ਹੈ।
ਠੀਕ ਹੈ।
ਇਹ ਐਲ ਟੂ ਵਾਲਾ ਇਹ ਦੂਜੇ ਦਾ ਕੰਪਰੈਸਰ ਘੱਟ ਲੈ ਰਿਹਾ ਵਾ, ਠੀਕ ਹੈ।
ਵੀ ਲੋਡ ਜਿਹੜਾ ਉਹਨਾਂ ਦਾ ਵੀ ਘੱਟ ਲੈ ਰਹੇ ਨੇ, ਘੱਟ ਲੈ ਵੀ ਕਿਸੇ ਤਰ੍ਹਾਂ ਵੀ ਗੈਸ ਦੀ।
ਹਾਂ ਵੀ ਕਿ ਬਾਈ ਚਾਂਸ ਗੈਸ ਗੂਸ ਦੀ ਪ੍ਰੋਬਲਮ ਆ, ਕੋਈ ਲੋਡ ਹੈ ਇਹਦੇ Ac ਤੇ, ਕੋਈ ਕੰਡੈਂਸਰ ਗੰਦਾ, ਕੋਈ ਪ੍ਰੋਬਲਮ ਆਉਂਦੀ ਪਈ ਹੈ, ਠੀਕ ਹੈ, ਓਵਰਲੋਡ ਦਊਗਾ ਉਹਦਾ, ਠੀਕ ਹੈ ਜੀ।
ਹੂੰ। ਅੱਛਾ, ਇਹ ਦੋਵਾਂ ਦੋਵਾਂ ਦਾ ਹੀ ਹੈ ਵੀ ਇੱਕ ਵਨ ਦਾ ਜਾਂ ਟੂ ਦਾ ਹੈਗਾ।
ਹਾਂ, ਦੋਨਾਂ ਦੋਨਾਂ ਦਾ, ਹਾਂਜੀ ਹਾਂਜੀ।
ਤੇ ਆਹ ਤਾਂ ਤੀਜੇ ਦਾ ਵੈਸੇ ਪੀਸੀਬੀ ਮਲਟੀ ਹੁੰਦੀ ਸਾਰੇ ਦੇ।
ਤੀਜੇ ਦਾ ਇਹ ਪੀਸੀਬੀ ਦਾ ਪਾਲਟੀ ਵੱਟੀ ਹੈ। ਇਹ ਹੈਗਾ ਤੀਜੇ ਕੰਪਰੈਸਰ ਦਾ, ਇਹਦੀ ਹੁਣ ਡੈਡ ਕੀਤੀ ਹੋਈ ਆ। ਇਹ ਹੈਗੀ ਸਰਵਿਸ ਸੁੱਚ ਆਪਣੀ, ਜਿਵੇਂ ਕਹੇ ਬਾਈ ਚਾਂਸ ਆਪਣਾ ਨਾਰਮਲ ਆ, ਹੁਣ ਆਪਾਂ ਚਲਾਤਾ ਹੈ, Ac ਚੱਲ ਗਿਆ, ਠੀਕ ਹੈ।
ਹਾਂ, ਠੀਕ ਹੈ।
ਇਹਦੀ ਨਿਊਟਰਲ ਦਿੱਤੀ ਹੋਈ ਆ, ਨਿਊਟਰਲ ਇਹਦੀ ਬਾਈਪਾਸ ਘੁੰਮ ਕੇ ਫਿਰ ਇੱਥੋਂ ਆ ਚਾਲ ਲੈ ਕੇ ਇੱਥੇ ਆਂਦੀ ਪਈ ਹੈ, ਇਹ ਕੰਪਰੈਸਰ ਨੂੰ ਦਿੱਤੀ ਹੋਈ ਹੈ।
ਤੇ ਆਹ ਵਾਲੇ ਕੀ ਚੀਜ਼ ਹੈ?
ਇਹ ਇਹ ਕੰਡਕਟਰ ਆ ਜਾਂਦੇ ਆ, ਇਹ ਥ੍ਰੀ ਫੇਜ਼ ਦਾ ਕੰਡਕਟਰ ਕਹਿੰਦੇ ਹੁੰਦੇ ਆ ਇਹਨੂੰ, ਠੀਕ ਹੈ ਜੀ।
ਹਾਂ।
ਇਹ ਆਪਣੀ ਆ ਗਈ ਹੈ ਕੰਪਰੈਸਰ ਦੀਆਂ ਤਾਰਾਂ ਤਿੰਨ, ਇੱਕ ਦੋ ਤਿੰਨ, ਇਹ ਥ੍ਰੀ ਫੇਜ਼ ਦਾ ਕੰਪਰੈਸਰ ਹੈ, ਠੀਕ ਹੈ ਜੀ।
ਅੱਛਾ, ਤਿੰਨ ਆ ਗਏ। ਹਾਂ।
ਆ ਰੈੱਡ, ਯੈਲੋ ਤੇ ਬਲੂ, ਇਹ ਵੀ ਰੈੱਡ ਯੈਲੋ ਬਲੂ ਆ, ਠੀਕ ਹੈ ਜੀ।
ਠੀਕ ਹੈ। ਇਹ ਦੂਜੇ ਕੰਪਰੈਸ਼ਰ ਦੀਆਂ ਹੁੰਦੀਆਂ।
ਤੇ ਇਹ ਦੂਜੇ ਕੰਪਰੈਸਰ ਦੀ ਆ। ਆ ਚੱਲ ਗਏ।
ਇਹਦਾ ਰੋਲ ਕੀ ਹੁੰਦਾ ਵਿੱਚ ਇਹਦਾ?
ਇਹਦਾ ਰੋਲ ਹੁੰਦਾ ਇਹਨੂੰ ਕੰਪਰੈਸਰ ਨੂੰ ਹੋਲਡ ਕਰਵਾਉਣਾ। ਇਹ ਸਿੱਧੀ ਆਪਾਂ ਸਪਲਾਈ ਨਹੀਂ ਦੇ ਸਕਦੇ, ਕਿਉਂਕਿ ਸਿੱਧੀ ਸਪਲਾਈ ਜੇ ਦਿੱਤੀ ਆਪਣੀ, ਇਹਨੇ ਆਪਣੇ ਡਾਇਰੈਕਟ ਨਹੀਂ ਚੱਲੂਗਾ।
ਹਾਂ।
ਇਹਨੂੰ ਹੋਲਡ ਕਰਵਾਉਣ ਵਾਸਤੇ ਇਹਨੂੰ ਦਿੱਤਾ ਹੁੰਦਾ ਵਾ।
ਹੋਲਡ ਮਤਲਬ ਕੁਝ ਟਾਈਮ ਰੋਕ ਕੇ ਰੱਖਣਾ, ਵੀ ਇੱਕ ਟਾਈਮਰ ਹੀ ਕਹਿ ਲਈਏ ਆਪਾਂ।
ਆ ਕੁਝ ਟਾਈਮ ਨਾਲ ਰੋਕਣਾ ਹੈ, ਜਿਵੇਂ ਇਹਦੀ, ਹਾਂ, ਟਾਈਮਰ ਦੀ ਇਹ ਇੱਕ ਕੰਮ ਕਰਦਾ, ਇਹ ਇੱਕ ਟਾਈਮਰ ਦਾ ਕੰਮ ਆ। ਇਹਨੂੰ ਸਪਲਾਈ ਆ ਜਿਵੇਂ ਆਊਗੀ, ਐਚ ਪੀ ਐਲ ਬੀ ਦੀ ਤਾਰਾਂ ਨਿਕਲੇ ਨੇ, ਇੱਥੋਂ ਕੰਪਰੈਸਰ ਦੀ ਜਿਹੜੀ ਆਊਟਪੁੱਟ ਨਿਕਲਦੀ ਆ, ਆ ਲੱਗ ਗਈ, ਠੀਕ ਹੈ ਜੀ, ਇੱਧਰ ਆ ਲੱਗੀ। ਨਿਊਟਰਲ ਇਹਦੀ ਬਾਈਪਾਸ ਆ, ਜਦੋਂ ਇਹਨੂੰ ਨਿਊਟਰਲ ਇਹਦੀ ਬਾਈਪਾਸ ਘੁੰਮ ਕੇ ਇੱਥੇ ਜਾਈ ਜਾਣੀ ਆ, ਠੀਕ ਹੈ, ਡਾਇਰੈਕਟ ਚੱਲਦੀ ਵੀ ਆ।
ਹੂੰ।
ਜਦੋਂ ਨੀਚੇ ਕੰਪਰੈਸਰ ਨੇ ਆਊਟਪੁੱਟ ਕੱਢਤੀ, ਜਿਵੇਂ Split ac ਦਾ ਆਪਣਾ ਤਿੰਨ ਮਿੰਟ ਬਾਅਦ ਟਾਈਮਿੰਗ ਦਿੰਦਾ ਹੁੰਦਾ ਕੰਪਰੈਸਰ, ਠੀਕ ਹੈ ਜੀ, ਉਹ ਚੱਲ ਵੀ ਉਵੇਂ ਹੀ ਇਹਦਾ ਕੰਮ ਆ, ਬਸ ਇਹਨੇ ਆਊਟਪੁੱਟ ਕੱਢਣੀ ਹੈ, ਇਹਨੂੰ ਕੰਪਰੈਸਰ ਨੂੰ ਦੇ ਦੇਣੀ ਹੈ, ਇਹਨੇ ਹੋਲਡ ਹੋ ਜਾਣਾ, ਕੰਪਰੈਸਰ ਚੱਲ ਜਾਣਾ।
ਹਾਂ ਹਾਂ ਹਾਂ। ਇਹ ਹੈਗਾ ਅੱਠ ਟਨ ਦਾ, ਸਾਢੇ ਅੱਠ ਟਨ ਦਾ Hitachi ਦਾ ਚਾਰ ਸੌ ਦਸ ਗੈਸ ਵਾਲਾ।
ਹਾਂ, ਇਹ ਸਾਢੇ ਅੱਠ ਹਾਂਜੀ, ਚਾਰ ਸੌ ਦਸ ਗੈਸ ਆ ਜੀ ਇਹ।
ਠੀਕ ਹੈ।
ਠੀਕ ਹੈ।
ਤੇ ਆਹ ਵਾਲੇ ਲੱਗੇ ਨੇ ਓਵਰਲੋਡ ਜਿਹੜੇ, ਉਹ ਗੈਸ ਘੱਟ ਵੱਧ ਆ ਜਿਹੜੇ ਅੰਦਰ ਲੱਗੇ ਹੋਏ ਆ ਉਹ।
ਇਹ ਓਵਰ ਹਾਂਜੀ, ਇਹ ਇਹਨਾਂ ਨੇ ਅਲਾਰਮ ਦੇਣਾ ਬਸ। ਇਹ ਜਦੋਂ ਇਹਦਾ ਪਿੰਨ ਬਾਲ ਲੱਗੇ ਹੁੰਦੇ ਆ ਇਹਦੇ ਅੰਦਰਲੀ ਸਾਈਡ, ਇਹਦਾ ਪ੍ਰੈਸ਼ਰ ਹੁੰਦਾ, ਜਿਵੇਂ ਇਹਦਾ ਉੱਪਰ ਚੱਕਿਆ ਹੁੰਦਾ, ਜੇ ਇਹਦਾ ਬਾਲ ਇਹਦਾ ਪ੍ਰੈਸ਼ਰ ਘਟ ਗਿਆ, ਇਹਦਾ ਬਾਲ ਨੀਚੇ ਗਿਰ ਗਿਰ ਜਾਣਾ ਵਾ ਤੇ ਉਹਨੇ ਐਚ ਪੀ ਐਲ ਬੀ ਦਾ ਦੇਣ ਲੱਗ।
ਹਾਂ। ਅੱਛਾ, ਵਾਲ ਜਿਹੜਾ ਉਹ ਉੱਪਰ ਪ੍ਰੈਸ਼ਰ ਨਾਲ ਉੱਪਰ ਹੋ ਜਾਣਾ ਤੇ ਉਦੋਂ ਨੇ ਸਹੀ ਵਰਕਿੰਗ ਕਰਨੀ ਵੀ।
ਹਾਂ, ਉਹ ਉੱਪਰ ਉਹਨੇ ਨੀਚੇ ਹੋ ਜਾਣਾ, ਉਹ ਵਰਕਿੰਗ ਕਰਦਾ ਵਾ ਆ।
ਠੀਕ ਹੈ।
ਬਾਕੀ ਇਹਦਾ ਫੈਨ ਹੁੰਦਾ, ਪੱਖਾ ਹੁੰਦਾ, ਕੋਈ ਦਿੱਕਤ ਨਹੀਂ ਹੈਗੀ ਬਸ।
ਵੀ ਇਹ ਦੋ ਮਸ਼ੀਨਾਂ ਦੋ ਮਸ਼ੀਨਾਂ ਦੇ ਵਿੱਚੋਂ ਇੱਕ ਮਸ਼ੀਨ ਚੱਲੇਗੀ, ਜੇ ਮੰਨ ਲਓ ਰੋਕਣੀ ਹੋਵੇ, ਕੂਲਿੰਗ ਘੱਟ ਦੀ ਲੋੜ ਏ, ਜਾਂ ਇੱਕ ਖਰਾਬ ਹੋ ਗਈ ਤੇ ਇੱਕ ਚੱਲਦੀ ਰਹਿੰਦੀ ਹੈ।
ਹਾਂ ਹਾਂਜੀ, ਇੱਕ ਚੱਲਦੀ ਰਹਿਣੀ। ਉਹ ਨੀਚੇ ਕੰਪਰੈਸਰ ਦੀ ਸੈਟਿੰਗ ਅੱਗੇ ਮੈਂ ਤੁਹਾਨੂੰ ਇੱਕ ਹੀ ਹੋਇਆ, ਕੋਇਲ ਡਬਲ ਹੋ ਗਈ, ਬਸ ਇਹ ਹੈ।
ਇਨਡੋਰ ਜਿਹੜਾ ਇੱਕ ਹੋਏਗਾ ਤੇ ਉਹਦੇ ਵਿੱਚ ਕੋਇਲ ਡਬਲ ਲੱਗੇ ਹੁੰਦੇ ਆ। ਠੀਕ। ਇਹ ਆ ਵੀ ਚਾਰ ਸੌ ਦਸ ਗੈਸ ਵਾਲਾ Hitachi ਦਾ ਜਿਹੜਾ ਬੈਂਕਾਂ ਦੇ ਵਿੱਚ ਲੱਗਦਾ, ਇਹਨੂੰ ਕਿਹੜਾ Ac ਕਹਿੰਦੇ ਆਪਾਂ?
ਇਹ ਡਕਟੇਬਲ Ac ਆ ਗਿਆ, Duct Ac ਆ।
ਡੈਕਟੇਬਲ Ac. ਠੀਕ।
Ac Hitachi company ਦਾ ਸਾਢੇ ਅੱਠ ਟਨ ਦਾ ਡੈਕਟੇਬਲ ਥ੍ਰੀ ਫੇਸ Ac. ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।